ਜਿਹੜਾ ਮੁਕੱਦਮਾ ਨੰਬਰ 52 ਡੇਟਡ 6425 ਨੂੰ ਅੰਡਰ ਸੈਕਸ਼ਨ 21C 6185 ਐਨਡੀਪੀ ਸੈਕ ਜਿਹੜਾ ਹੈਗਾ ਦਰਜ ਕੀਤਾ ਗਿਆ। ਔਰ ਇਹ ਬੰਦਾ ਜਿਹੜਾ ਹੀਰੋਨ ਹੈਗਾ ਇਹ ਲਿਆ ਕੇ ਸਪਲਾਈ ਕਿੱਥੋਂ ਲਈ ਆਈ ਤੇ ਕਿੱਥੇ ਇਹਨੇ ਗਾ ਦੇਣੀ ਸੀਗੀ। ਇਹਦੇ ਬਾਰੇ ਜਿਹੜਾ ਹੈਗਾ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹ ਖੰਘਾਲੇ ਜਾ ਰਹੇ ਆ। ਔਰ ਇਹਨਾਂ ਨੂੰ ਇਹ ਕਿੱਥੋਂ ਲਿਆ ਕੇ ਆਉਂਦੇ ਸੀਗੇ ਜਿਹੜੇ ਵੀ ਇਹ ਦੋਸ਼ੀ ਹੋਣਗੇ ਉਨ੍ਹਾਂ ਦੇ ਖਿਲਾਫ ਜਿਹੜੀ ਹੈ ਜਾਬ ਤੇ ਮੁਤਾਬਕ ਉਹ ਲਾਮਤਬਕ ਜਿਹੜੀ ਹੈ ਉਹ ਅਗਲੀ ਕਾਰਵਾਈ ਅਮਰ ਦੀ ਲਿਆਦੀ ਜਾਊਗੀ ਇਸੇ ਲੜੀ ਦੇ ਵਿੱਚ ਜਿਹੜਾ ਅਸੀਂ ਇੱਕ ਹੋਰ ਮਕਦਮਾ ਦਰਜ ਕੀਤਾ ਹੈਗਾ ਜਿਹੜਾ ਇੱਕ ਗਲੌਕ ਪਿਸਟਲ 9mm ਦਾ ਇੱਕ 3 ਬੋਰ ਦਾ ਪਿਸਟਲ ਦੋ ਮੈਗਜ਼ੀਨ ਤੇ 215000 500 ਰੁਪਿਆ ਜਿਹੜੀ ਆ ਉਹ ਜਾਲੀ ਗਰੰਟੀ ਤੇ ਇੱਕ ਮੋਬਾਈਲ ਫੋਨ ਜਿਹੜਾ ਹੈਗਾ ਉਹ ਅਸੀਂ ਫੜਿਆ ਇਹ ਜਿਹੜਾ ਦੋਸ਼ੀ ਹੈਗਾ ਇਹ ਹੈਗਾ ਜਰਮਨ ਸਿੰਘ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 74 ਜਿਹੜਾ ਇਹ 542025 ਨੂੰ ਜੁਰਮ 181 ਪੀ ਐਨ ਐਸ 2554 ਨਰ ਆਰਮ ਜੈਕਟ ਤੱਕ ਦਰਜ ਕੀਤਾ ਗਿਆ ਔਰ ਇਹਦੇ ਕੋਲੋਂ ਇਹ ਜਿਹੜੀ ਰਿਕਵਰੀ ਅਸੀਂ ਕੀਤੀ ਹੈਗੀ ਆ ਔਰ ਇਹਦੇ ਤੋਂ ਮਦਰਸਨਾ ਚਾਹੁੰਦਾ ਵੀ ਇਹਨਾਂ ਜਿਹੜੇ ਦੋਸ਼ੀ ਹੈਗੇ ਆ ਇਹਨਾਂ ਦਾ ਜਿਹੜਾ ਰਿਕਾਰਡ ਪੜਤਾਲ ਤੋਂ ਜਿਹੜਾ ਇਹ ਅਸੀਂ ਚੈੱਕ ਕੀਤਾ ਵੀ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂਗਾ ਇਹ ਫਰੈਸ਼ ਜਿਹੜੇ ਬੰਦੇ ਹੈਗੇ ਆ ਜਿਹੜਾ ਇਸ ਕੰਮ ਦੇ ਵਿੱਚ ਇਹ ਪਏ ਹੈਗੇ ਆ ਫਿਰ ਇਹ ਜਿਹੜੀ ਗੈਲੀ ਕਰੰਸੀ ਹੈ ਪਾਕਿਸਤਾਨ ਤੋਂ ਆਈ ਕੋਈ ਨਹੀਂ ਕਹਿ ਰਹਾ ਇਸ ਦਾ ਵੀ ਤਾਂ ਸਾਹਮਣੇ ਆ ਨਹੀਂ ਉਹ ਅਜੇ ਅਸੀਂ ਤਫ਼ਤੀਸ਼ ਕਰ ਰਹੇ ਹਾਂ ਜੀ ਵੀ ਇਹ ਕਰੰਸੀ ਜਿਹੜੀ ਪਾਕਿਸਤਾਨ ਤੋਂ ਆਈ ਹੈ ਕਿ ਇੱਥੋਂ ਬਣਾਈ ਗਈ ਹੈ ਇਹ ਕਿੰਨੀ ਹੈ ਕਰੰਸੀ ਇਹ ਟੋਟਲ ਕਰੰਸੀ ਜਿਹੜੀ ਹੈਗੀ ਹੈ ਜੀ ਇਹ 215500 ਰੁਪਈਆ ਦਾ ਮੋਬਾਈਲ ਫੋਨ ਜਿਹੜਾ ਮਿਲਿਆ ਉਸ ਤੋਂ ਬੜਾ ਲੱਗਦਾ ਹਾਂ ਜੀ ਉਹਦਾ ਐਨਾਲਿਸਿਸ ਕਰਾ ਰਹੇ ਹਾਂ ਅਸੀਂ ਉਹਦਾ ਐਨਾਲਿਸਿਸ ਤੋਂ ਸਾਨੂੰ ਪਤਾ ਲੱਗੂਗਾ ਵੀ ਇਹ ਜ਼ਿਆਦਾ ਕਿਤੋਂ ਲੈ ਕੇ ਆਇਆ ਜਾਂ ਇਹਨਾਂ ਨੇ ਆਪ ਕਿਤੇ ਛਾਪੀ ਹੈਗੀ ਆ ਉਦੇ ਬਾਰੇ ਤਫਤੀਸ਼ ਜਿਹੜੀ ਕਰ ਰਹੀ ਆ ਸਰ ਮੈਂ ਤਾਂ ਮੀਟਾ ਮਾਈਂ ਜਿਹੜੀ ਮਿਲੀ ਆ ਉਹ ਜ਼ਿਆਦਾਤਰ ਵੱਡੀਆਂ ਜਿਹੜੇ ਵਾ ਸ਼ਹਿਰਾਂ ਕਿਉਂਦੀ ਉਹ ਇਥੇ ਮਾਡਰਨ ਰੀਜਿਸਟਰੀ ਬਿਲਕੁਲ ਦੇਖੋ ਪਾਕਿਸਤਾਨ ਤੋਂ ਆਈ ਹੈ ਤੇ ਬਿਲਕੁਲ ਜੀ ਇਹ ਜਿਹੜੀ ਇਹ ਵੀ ਪਾਕਿਸਤਾਨ ਤੋਂ ਆਈ ਹੈ ਹੀਰੋਇਨ ਤਾਂ ਜਿਹੜੀ ਪਾਕਿਸਤਾਨ ਤੋਂ ਆਈ ਹੈਗੀ ਆ ਔਰ ਜਿੱਦਾਂ ਤੁਹਾਨੂੰ ਪਤਾ ਹੈਗਾ ਵੀ ਜਿਹੜੀ ਇਹ ਆਈs ਹੈਗੀ ਆ ਇਹ ਆਮ ਤੌਰ ਦੇ ਉੱਤੇ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਕੰਜ਼ੂਮ ਹੁੰਦੀ ਆ ਔਰ ਇਹ ਪਾਰਟੀਆਂ ਜਾਂ ਦੂਜਾ ਤੀਜਾ ਦੇ ਵਿੱਚ ਇਹ ਯੂਜ਼ ਕੀਤੀ ਜਾਂਦੀ ਆ ਉਹਦੇ ਬਾਰੇ ਵੀ ਜਿਹੜੀ ਆ ਤਫਤੀਸ਼ ਚੱਲ ਰਹੀ ਆ ਸਰ ਇਹਦਾ ਕਿੰਨੀ ਕੁ ਮੁੱਲ ਹੋਏਗਾ ਮੈਂ ਤੁਹਾਨੂੰ ਪਿੱਛੇ ਮੈਂ ਇਹ ਤਾਂ ਅਨਲਿਸਿਸ ਉਹਦੇ ਕਰਾਂਗੇ ਤੁਹਾਨੂੰ ਵੀ ਇਹਦਾ ਕਿੰਨਾ ਮੁੱਲ ਹੈਗਾ ਇਹ ਆਪ ਲਿੰਦਾ ਤਮਨ ਜਿਹੜਾ ਆਈਸ ਲਿੰਦਾ ਕਿ ਇਹ ਰੋਕੀ ਦੰਦੀਗਾ ਜਿਹੜੀ ਆਈਸ ਲਈ ਨਹੀਂ ਇਹ ਇਹ ਜਿਹੜੇ ਬੰਦੇ ਆ ਇਹ ਦੋਨੇ ਇਹਨਾਂ ਚੋਂ ਕੋਈ ਵੀ ਨਸ਼ਾ ਨਹੀਂ ਕਰਦਾ ਜੀ ਸਰ ਵੱਡੀਆਂ ਪਾਰਟੀਆਂ ਜਿਸ ਤਰੀਕੇ ਨਾਲ ਰਸਾਇਣ ਵੱਡੇ ਮਸਲੇ ਕਿਉਂ ਥੋੜੀ ਸੀ ਜਾਂ ਇੱਕੋ ਬਾਹਰ ਚੰਨ ਸੀ ਬਗਿਆ ਬਿਲਕੁਲ ਤੁਸੀਂ ਜਿਹੜੀ ਕਰ ਰਹੇ ਹੋ ਉਹੀ ਅਸੀਂ ਇਹਨੂੰ ਸਖਤੀ ਨਾਲ ਪੁੱਛ ਕੇ ਕਰ ਰਹੇ ਆਂ ਵੀ ਇਹ ਜਿਹੜੀ ਆਈਸ ਹੈਗੀ ਆ ਇਹ ਇੱਥੇ ਕਿਸੇ ਨੂੰ ਸਪਲਾਈ ਕੀਤੀ ਜਾਣੀ ਸੀ ਕਿ ਜਾਂ ਕਿਤੇ ਹੋਰ ਬਾਰਲੇ ਜਿਵੇਂ ਸਟੇਟ ਦੇ ਵਿੱਚ ਜਾਂ ਬਾਰਲੇ ਡਿਸਟ੍ਰਿਕਟ ਦੇ ਵਿੱਚ ਦੇਣੀ ਹੋਈ ਸੀ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਸਰ ਇਹ ਸੀਆਈ ਨੇ ਦਿੱਤਾ ਪਤਾ ਕਿ ਲੋਪੋਕੇ ਥਾਣੇ ਕਿਹੜੇ ਦਿੱਤਾ ਕਿ ਕਾਰਵਾਈ ਕਿਹੜੇ ਥਾਣੇ ਦੀ ਹੈ ਨਹੀਂ ਇਹ ਜਿਹੜੇ ਪਹਿਲਾ ਪਤਾ ਹੈਗਾ ਉਹ ਤਾਂ ਲੋਪੋਕੇ ਦਿੱਤਾ ਹੈਗਾ ਤੇ ਜਿਹੜੀ ਦੂਜੀ ਹੈਗੀ ਆ ਉਹ ਸੀਆਈਏ ਤੋਂ ਪਤਾ ਸੀਆਈਏ ਤੋਂ ਜੀ ਅੱਛਾ ਇਹਨਾਂ ਦੀ ਮਟੀਰੀਅਲ ਦੀ ਕੁਆਲਿਟੀ ਕਿੱਦਾਂ ਦੀ ਸੀ ਕਾਫੀ ਬਿਹਤਰ ਸੀ ਜੀ ਨਹੀਂ ਕਾਫੀ ਬੈਟਰ ਕੁਆਲਿਟੀ ਹੈ ਜੀ ਜਿਹੜੇ ਆਪਣੇ ਇਹ ਮਾਰਕੀਟ ਦੇ ਵਿੱਚ ਜਿਹੜੇ ਹੈਗੇ ਆ ਇਹ ਯੂਜ਼ ਹੁੰਦੇ ਆ ਅੱਛਾ ਸਰ ਇਹ ਪਹਿਲੇ ਵੀ ਚਾੜ ਚੁੱਕਾ ਹੈ ਜਾਂ ਪਹਿਲੇ ਵੀ ਸਪਲਾਈ ਕਰ ਚੁੱਕਾ ਨਕੀ ਨੂੰ ਨਹੀਂ ਉਹ ਅਸੀਂ ਇ ਵੀ ਜੇ 2 ਲੱਖ 15000 ਰੁਪਏ ਹੀ ਆ ਬਾਕੀ ਕਿੰਨੀ ਕਰੰਸੀ ਇਹਦੇ ਕੋਈ ਆਈ ਸੀਗੀ ਤੇ ਕਿੰਨੀ ਜਿਹੜੀ ਆ ਇਹ ਅੱਗੇ ਮਾਰਕੀਟ ਚ ਜਾ ਚੁੱਕੀ ਆ ਸਰ ਇਹਨਾਂ ਦੋਨਾਂ ਨੂੰ ਕੋਈ ਡਾਲਰ ਸਪੈਸ਼ ਕਰਤਾ ਨਹੀਂ ਮੇਰੇ ਤੱਕ ਕਰਤਾ ਜੀ ਹਨ ਨਹੀਂ ਕਰਤੇ ਕਰਤੇ ਇਹਨਾਂ 3 ਦਿਨ ਦਾ ਰਿਮਾਂਡ ਲਿਆ ਗਿਆ ਜੀ ਇਹਨਾਂ ਦਾ ਰਿਮਾਂਡ ਤੋਂ ਬਾਅਦ ਬਿਲਕੁਲ ਜਿਹੜਾ ਇਹਨਾਂ ਦੀ ਜਿਹੜੀ ਆਥੋਰਿਟੀ ਪੁੱਛ ਕੇ ਚ ਕੀਤੀ ਜਾਊਗੀ ਤੇ ਜੇ ਇਹਨਾਂ ਕੋਈ ਹੋਰ ਰਿਕਵਰੀ ਹੁੰਦੀ ਆ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ ਪ੍ਰੋਸੀਜਰ ਸਰ ਸੇਮ ਹੀ ਆ ਜਿਹੜਾ ਹਰਵਿੰਦਾ ਤੇ ਆਇਸ ਦਾ ਕਿ ਜਦੋਂ ਇਹਨਾਂ ਦੇ ਸੈਂਪਲ ਚੈੱਕ ਹੁੰਦੇ ਆ ਇਹ ਸੇਮ ਪ੍ਰੋਸੀਜਰ ਦੇ ਨਾਲ ਹੀ ਚੈੱਕ ਹੁੰਦਾ ਬਿਲ ਐਫਐਸਐਨ ਨੂੰ ਜਾਉਗੀ ਐਫਐਸਐਨ ਨੂੰ ਜਾ ਕੇ ਬਿਲਕੁਲ ਜਿਹੜਾ ਪ੍ਰੋਸੀਜਰ ਸੇਮ ਹੈਗਾ ਹੈ ਸਰ ਕਿੰਨੀ ਕਾਮ ਕੋਈ ਸਮਝੋਗੇ ਕਿ ਐਡਾ ਵੱਡਾ ਨਾ ਬਿਲਕੁਲ ਜਿਹੜੀ ਬਿਲਕੁਲ ਜੀ ਜਿਹੜਾ ਆਈਸ ਜਿਹੜੀ ਹੈਗੀ ਹੈ ਮਿਲਣਾ ਬੜਾ ਵੱਡਾ ਹੀ ਕਾਮਯਾਬੀ ਆਮਰਸਰデアਤੀ ਪੁਲਿਸ ਦੀ ਇਹ ਵੀ ਇਹ ਜਿਹੜੀ ਹੈ 900 ਕਿਲੋ ਦੇ ਲਾਗਿ ਚੱਕੀ ਹੋਗੀ ਹੈਗੀ ਇਹ ਔਰ ਇਹਨੂੰ ਜਿਦਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹ ਵੱਡੇ ਸ਼ਹਿਰਾਂ ਦੇ ਵਿੱਚ ਯੂਜ਼ ਹੁੰਦੀ ਹੈਗੀ ਆ ਇੱਥੇ ਇਹ ਇਹਨਾਂ ਨੇ ਕਿੱਥੇ ਦੇਣੀ ਸੀ ਕਿੱਥੋਂ ਆਈ ਇਹਨਾਂ ਕੋਲ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇਨਵੈਸਟੀਗੇਸ਼ਨ ਦਾ ਪਾਠ ਹੈਗੀਆਂ ਉਹ ਚੱਲ ਰਹੀਆਂ ਨੇ। ਖਰਦੇ ਕੀ ਨੇ ਮੁੰਡੇ ਜਿਹੜੇ ਫੜੇ ਗਏ ਤੁਹਾਨੂੰ। ਤਮਨ ਤਮਨ। ਵਿਲੇ ਹੀ ਨੇ ਜੀ ਇਹ, ਇਸੇ ਕੰਮ ਵਾਲੇ ਨੇ ਜੀ ਇਹ। ਪਰ ਫਰਦਰ ਇਹਨਾਂ ਨੇ ਅਜ ਤੱਕ ਪਹਿਲਾਂ ਹੁਣ ਤੱਕ ਕਿੰਨੀਆਂ ਜਿਹੜੀਆਂ ਕਨਸਾਈਨਮੈਂਟ ਲਿਆਂਦੀਆਂ ਦਿੱਤੀਆਂ ਹੈਗੀਆਂ ਉਹਦੇ ਬਾਰੇ ਸਾਰਾ ਵੈਰੀਫਾਈ ਕਰ ਰਹੇ ਨੇ। ਸੋ ਜਿਸ ਤਰ੍ਹਾਂ ਪਹਿਲੀ ਵਾਰ ਹੋਇਆ ਐਦਾਂ ਦਾ ਕ੍ਰਾਈਮਨਲ ਜਿਹੜਾ ਟ੍ਰੈਕਟਰ ਨਾਲ ਕਾਬੂ ਔਖਾ ਨਹੀਂ ਹੋਇਆ। ਇਹ ਦੇਖੋ ਜੀ ਇਹ ਪੁਲਿਸ ਦਾ ਕੰਮ ਹੈਗਾ ਵੀ ਜਿਹੜੀ ਟ੍ਰੈਕਸ਼ਨ ਕਰਨੀ ਔਰ ਨਸ਼ੇ ਫੜਨੇ ਉਹ ਸਾਡੀ ਜਿਹੜੀ ਅੰਮ੍ਰਿਤਸਰ ਧਿਆਤੀ ਪੁਲਿਸ ਦੀ ਸਾਡੀ ਬੜੀ ਅੱਛੀ ਟੀਮ ਹੈਗੀ ਆ ਔਰ ਅਸੀਂ ਇੱਕ ਚੀਜ਼ ਨੂੰ ਇਹ ਮੰਨਦੇ ਆ ਵੀ ਸਾਡੇ ਸੀਨੀਅਰ ਅਫਸਰਾਂ ਦੀ ਗਾਈਡਲਾਈਨ ਦੇ ਥੱਲੇ ਸਾਡੀ ਜਿਹੜੀ ਅੰਮ੍ਰਿਤਸਰ ਧਿਆਤੀ ਦੀ ਪਿਛਲੇ ਮਹੀਨਿਆਂ ਦੇ ਵਿੱਚ ਕਾਫੀ ਵੱਡੀ ਕਾਰਜਚਾਰੀ ਆ ਔਰ ਬਹੁਤ ਵੱਡੀ ਰਿਕਵਰੀਜ਼ ਜਿਹੜੀਆਂ ਅਸੀਂ ਕੀਤੀਆਂ ਹੈਗੀਆਂ ਮੋਬਾਈਲ ਫੋਨ ਰਾਜ ਕੋਲੇਗਾ ਜੀ ਕਿਉਂਕਿ ਮੋਬਾਈਲ ਫੋਨ ਵੀ ਬੜਾ ਹੈਗਾ ਬਿਲਕੁਲ ਜੀ ਮੋਬਾਈਲ ਫੋਨ ਦੇ ਵਿੱਚੋਂ ਤੁਹਾਨੂੰ ਪਤਾ ਇਹਦਾ ਐਨਾਲਿਸਿਸ ਅਸੀਂ ਕਰਾਉਣ ਲਈ ਆਪਣੀ ਐਫਐਸਐਲ ਦੇ ਵਿੱਚ ਭੇਜ ਰਹੇ ਹਾਂ ਉੱਥੋਂ ਇਹਦਾ ਜਿੱਦਾਂ ਡਾਟਾ ਆਊਗਾ ਕਿਹੜੇ-ਕਿਹੜੀਆਂ ਔਰ ਜਿਹੜੀ ਰਿਕਵਰੀ ਹੁੰਦੀ ਹੈ ਉਹਦੇ ਬਾਰੇ ਤੁਹਾਨੂੰ ਜਿਹੜਾ ਜਾਣਕਾਰੀ ਦਿੱਤੀ ਚਲੋ ਪਾਕਿਸਤਾਨ ਸਰ ਜਿੰਨੇ ਤਸਕਰ ਤੁਸੀਂ ਫੜਦੇ ਜੀ ਸਾਰੇ ਪਾਕਿਸਤਾਨ ਨਾਲ ਕਨੈਕਟ ਹੁੰਦੇ ਨੇ ਨੰਬਰ ਤੁਹਾਡੇ ਕੋਲ ਆਵਾ ਹੋ ਗਾਣੇ ਬਿਲਕੁਲ ਜੀ ਇਹ ਜਿੰਨੇ ਵੀ ਫਿਰਮਨ ਤਸਕਰੀ ਜਾਏ ਦੂਜਾ ਤੀਜਾ ਇਹ ਸਾਰੇ ਪਾਕਿਸਤਾਨ ਬੇਸ ਜਿਹੜੇ ਬੰਦੇ ਹੈਗੇ ਆ ਉਹੀ ਇੱਥੇ ਭੇਜਦੇ ਹੈਗੇ ਆ ਔਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਜਦੋਂ ਫੋਨ ਐਨਲਿਸਿਸ ਹੋ ਕੇ ਆਉਂਦਾ ਹੈਗਾ ਉਹਦੇ ਵਿੱਚ ਇਹ ਚੀਜ਼ਾਂ ਦੀ ਪੁਸ਼ਟੀ ਹੋ ਜਾਂਦੀ ਹੈ ਠੀਕ ਹੈ ਜੀ ਥੈਂਕ ਯੂ ਸਾਹਮਣੇ ਫੋਟੋ ਕਰਵਾ ਲਓ ਸਾਹਮਣੇ ਬੈਠੋ